ਪੰਜਾਬ ਸਰਕਾਰ ਨੂੰ ਝਟਕਾ, ਭਾਰਤ ਭੂਸ਼ਣ Ashu ਖਿਲਾਫ ਜਿਹੜੀ FIR ਦਰਜ ਸੀਗੀ, ਉਹ ਹਾਈਕੋਰਟ ਨੇ ਰੱਦ ਕਰਤੀ ਜੀ।
ਕੱਲ ਪੰਜਾਬ ਸਰਕਾਰ ਨੂੰ ਦੋ ਝਟਕੇ ਲੱਗੇ ਹੈ।
ਜੀ।
ਭਾਰਤ ਭੂਸ਼ਣ Ashu ਦੇ ਖਿਲਾਫ ਜਿਹੜਾ ਸੀ 2000 ਕਰੋੜ ਰੁਪਏ ਦਾ ਟੈਂਡਰ ਘੁਟਾਲੇ ਵਾਲਾ ਪਰਚਾ ਦਰਜ ਹੋਇਆ ਸੀ, ਜਿਹਦੀ ਵਜ੍ਹਾ ਕਾਰਨ ਉਹਨੂੰ ਫਿਰ ਬਾਅਦ ਦੇ ਵਿੱਚ ਈਡੀ ਨੇ ਵੀ ਗ੍ਰਿਫਤਾਰ ਕੀਤਾ, ਆਪ ਹੀ ਉੱਧਰ ਰਹਿ ਕੇ ਆਇਆ ਸੀ।
ਹੂੰ ਹੂੰ ਜੀ।
ਉਹਨੂੰ ਉਹਨੇ ਚੈਲੰਜ ਕੀਤਾ ਸੀ ਕਿ ਮੇਰੇ ਖਿਲਾਫ ਇਹ FIR ਗਲਤ ਦਰਜ ਕੀਤੀ ਗਈ ਹੈ।
ਹੂੰ ਹੂੰ
ਔਰ ਜਿੰਨੀ ਕੁ, ਕਿਉਂਕਿ ਡਿਟੇਲ ਦਾ ਜਿਹੜੇ ਇਹ ਜੱਜਮੈਂਟ ਆਉਣੀ ਹੈ ਜੀ, ਆਪਾਂ ਉਹ ਪੜਾਂਗੇ ਤਾਂ ਫਿਰ ਪਤਾ ਲੱਗੂਗਾ।
ਹੂੰ ਹੂੰ
ਲੇਕਿਨ ਜਿੰਨੀ ਕੁ ਤਰਦੀ ਜੀ ਗੱਲ ਦਾ ਮੈਨੂੰ ਪਤਾ ਲੱਗਿਆ, ਉਹਨੇ ਭਾਰਤ ਭੂਸ਼ਣ Ashu ਨੇ ਇਹ ਦਲੀਲ ਦਿੱਤੀ ਸੀ ਹਾਈ ਕੋਰਟ 'ਚ ਕਿ ਮੇਰੇ ਖਿਲਾਫ ਜਿਹੜਾ ਜੁਰਮ ਤਾਂ ਇੱਕੋ ਹੀ ਹੈ ਟੈਂਡਰ ਘੁਟਾਲੇ ਦਾ, FIR ਦੋ ਦਰਜ ਕੀਤੀਆਂ ਗਈਆਂ।
ਹੂੰ ਜੀ।
ਇਹ ਕਾਨੂੰਨ ਹੈ ਕਿ ਇੱਕ ਮਾਮਲੇ 'ਚ ਦੋ FIR ਨਹੀਂ ਦਰਜ ਹੋ ਸਕਦੀਆਂ, ਤਾਂ ਹਾਈ ਕੋਰਟ ਨੇ ਇਹਨੂੰ ਰੱਦ ਕਰਤਾ। ਹੁਣ ਇਹ ਦੋ FIR ਦਰਜ ਕਿਉਂ ਹੋਈਆਂ?
ਜੀ।
ਕਈ ਵਾਰੀ ਇਹ ਹੁੰਦਾ ਹੈ ਕਿ ਅਫਸਰ ਆਪਦੇ ਜਾਣੇ ਤਾਂ ਜਿਹੜੇ ਹੈਗੇ ਆ ਵੱਡੇ ਅਫਸਰ ਕਹਿੰਦੇ ਜੀ ਠੀਕ ਕਰੋ, ਤੇ ਥੱਲੇ ਉਹਨਾਂ ਦੇ ਅਧਿਕਾਰੀ ਠੀਕ ਕੰਮ ਕਰੀ ਜਾਂਦੇ ਹੁੰਦੇ ਆ।
ਹੂੰ ਹੂੰ
ਪਰ ਨਤੀਜਾ ਇਹ ਹੁੰਦਾ ਵੀ ਕਈ ਵਾਰੀ ਕੋਈ ਮਾੜਾ ਮੋਟਾ ਬੰਦੇ ਨਾਲ ਅੰਡਰਸਟੈਂਡਿੰਗ ਹੋ ਜਾਂਦੀ ਹੈ, ਸਹਿਮਤੀ ਹੋ ਜਾਂਦੀ ਹੈ, ਤੇ ਕਈ ਲੋਕ ਕਾਨੂੰਨ ਦੇ ਓਨੇ ਤਰ੍ਹਾਂ ਵਾਕਫ ਨਹੀਂ ਹੁੰਦੇ ਕਿ ਇਹਦੇ ਬਾਰੇ ਕਾਨੂੰਨ ਕੀ ਕਹਿੰਦਾ ਕੀ ਨਹੀਂ ਕਹਿੰਦਾ।
ਜੀ। ਹੂੰ ਹੂੰ
ਦੋਨੇ ਗੱਲਾਂ ਹੀ ਹੈ, ਅਗਿਆਨਤਾ ਵੀ ਹੋ ਸਕਦੀ ਹੈ ਤੇ ਦੋਸ਼ੀ ਨੂੰ ਫਾਇਦਾ ਪਹੁੰਚਾਉਣ ਵਾਲੀ ਗੱਲ ਵੀ ਹੋ ਸਕਦੀ ਹੈ, ਤੇ ਫਿਰ ਬਾਅਦ ਦੇ ਵਿੱਚ ਅਦਾਲਤਾਂ 'ਚੋਂ ਉਹਨਾਂ ਨੂੰ ਰਾਹਤ ਮਿਲ ਜਾਂਦੀ ਹੈ।
ਜੀ।
ਭਾਰਤ ਭੂਸ਼ਣ ਨੂੰ ਵੀ ਕੱਲ੍ਹ ਰਾਹਤ ਮਿਲ ਗਈ, ਈਡੀ ਵਾਲੇ ਕੇਸ ਦੇ ਵਿੱਚ ਜ਼ਮਾਨਤ ਹੋ ਗਈ। ਈਡੀ ਕਦੇ ਆਪ ਕੇਸ ਸਿੱਧਾ ਦਰਜ ਨਹੀਂ ਕਰਦੀ ਹੁੰਦੀ, ਉਹ ਦਰਜ ਕੀਤੇ ਹੋਏ ਕੇਸ ਨੂੰ ਹੀ ਆਪਣਾ ਬੇਸ ਬਣਾਉਂਦੀ ਹੈ।
ਜੀ। ਹੂੰ
ਮਿਸਾਲ ਦੇ ਤੌਰ ਦੇ ਉੱਤੇ ਵੀ ਜੇ ਤਾਂ ਕਿਸੇ ਸਟੇਟ ਦੀ ਵਿਜੀਲੈਂਸ ਨੇ ਕਰਪਸ਼ਨ ਦਾ ਕੋਈ ਮਾਮਲਾ ਬੇਨਕਾਬ ਕੀਤਾ, ਬੰਦੇ ਨੂੰ ਗ੍ਰਿਫਤਾਰ ਕੀਤਾ, ਉੱਥੇ ਉਹ ਉਹਨਾਂ ਤੋਂ ਰਿਕਾਰਡ ਮੰਗ ਲੈਂਦੇ ਵੀ ਤੁਸੀਂ ਸਾਰਾ ਰਿਕਾਰਡ ਦੇ ਦਿਓ, ਔਰ ਉਸ ਰਿਕਾਰਡ ਦੇ ਆਧਾਰ ਦੇ ਉੱਤੇ ਈਡੀ ਕੰਮ ਕਰਦੀ ਹੈ।
ਹੂੰ ਹੂੰ
ਜੇ ਸੈਂਟਰ ਲੈਵਲ ਦੇ ਉੱਤੇ ਹੋਵੇ, ਜਿਵੇਂ CBI ਹੈ, NIA ਹੈ, ਉਹ ਗ੍ਰਿਫਤਾਰ ਕਰਦੀ ਹੈ ਕਿਸੇ ਨੂੰ ਔਰ ਉਹਦੇ ਵਿੱਚ ਇਹ ਲੈਣ ਦੇਣ ਦਾ ਮਾਮਲਾ ਹੋਵੇ, ਪੈਸੇ ਦੀ ਇਨਵੋਲਵਮੈਂਟ ਹੋਵੇ, ਪੈਸਾ ਕਮਾਇਆ ਹੋਵੇ, ਜਿਹਨੂੰ ਆਪਾਂ ਕਾਲਾ ਧਨ ਕਹਿ ਦਿੰਦੇ ਹਾਂ, ਤਾਂ ਈਡੀ ਉਹ ਕੇਸ ਵੀ ਲੈ ਲੈਂਦੀ ਹੈ। ਇੱਥੇ ਕਿਉਂਕਿ ਵਿਜੀਲੈਂਸ ਦਾ ਕੇਸ ਸੀ ਤੇ ਵਿਜੀਲੈਂਸ ਦੇ ਕੇਸ ਨੂੰ ਈਡੀ ਨੇ ਲਿਆ ਸੀ। ਹੁਣ ਜਦੋਂ ਵਿਜੀਲੈਂਸ ਦਾ ਕੇਸ ਖਤਮ ਹੋ ਗਿਆ ਚੰਦੀ ਸਾਹਿਬ, ਤੇ ਫਿਰ ਮੇਰੇ ਖਿਆਲ ਮੁਤਾਬਕ ਹੈ ਵੀ ਈਡੀ ਵਾਲੇ ਕੇਸ ਤੇ ਵੀ ਆਂਚ ਆਊਗੀ।
ਹੂੰ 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 ਹੂੰ
ਪਰ ਕਈ ਵਾਰੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਬੰਦਾ ਸੱਚਾ ਸੁੱਚਾ ਹੈ, ਦੁੱਧ ਧੋਤਾ ਹੈ।
ਹੂੰ ਹੂੰ ਜੀ।
Ashu ਬਾਰੇ ਪਰੰਪਰਾ ਜੀ ਵੀ ਜਾਣਦੇ ਆਪਾਂ, ਸਾਰੇ ਹੀ ਜਾਣਦੇ ਆ ਕਿ ਉਹ ਬੰਦੇ ਦਾ ਰੋਲ ਕੀ ਰਿਹਾ, ਕਿੱਥੋਂ ਸੀ ਤੇ ਕਿੱਥੇ ਪਹੁੰਚ ਗਿਆ, ਕਿੰਨੀ ਉਹਦੇ ਕੋਲ, ਹਾਂ, ਕਿੰਨੀ ਉਹਦੇ ਕੋਲ ਪ੍ਰਾਪਰਟੀ ਸੀ ਤੇ ਅੱਜ ਉਹਦੇ ਕੋਲ ਕਿੰਨੀ ਪ੍ਰਾਪਰਟੀ ਹੈ।
ਆਪਾਂ ਵੀ ਜਾਣਦੇ ਹਾਂ ਜੀ। ਬਿਲਕੁਲ ਜੀ।
ਇਹਦੇ ਬਾਰੇ ਤਾਂ ਸਾਡੇ ਗੁਰੂਆਂ ਨੇ ਕਹਿਤਾ ਵੀ ਇਹ ਪਾਪਾਂ ਬਿਨਾਂ ਕੱਚੀ ਨਹੀਂ ਹੁੰਦੀ ਤੇ ਮਰਿਆਂ ਦੇ ਨਾਲ ਜਾਂਦੀ ਨਹੀਂ। ਇਹ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਰਕਮਾਂ ਇਕੱਠੀਆਂ ਕੀਤੀਆਂ ਜਾਂਦੀਆਂ, ਵਸੂਲੀਆਂ ਜਾਂਦੀਆਂ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹਨੂੰ ਕੋਈ ਦੁੱਧ ਧੋਤੇ ਦਾ ਸਰਟੀਫਿਕੇਟ ਮਿਲ ਗਿਆ। ਹਾਂ, ਟੈਕਨੀਕਲ ਕੋਈ ਮਾਮਲੇ ਹੁੰਦੇ ਆ, ਉਹਦਾ ਕਰਕੇ ਉਹਨੂੰ ਰਾਹਤ ਜ਼ਰੂਰ ਮਿਲ ਗਈ, ਪਰ ਸਰਕਾਰ ਵਾਸਤੇ ਇਹ ਧੱਕਾ ਹੈ।
ਜੀ।
ਸਰਕਾਰ ਵਾਸਤੇ ਇਸ ਲਈ ਧੱਕਾ ਹੈ ਕਿ ਸਰਕਾਰ ਕਰਦੀ ਕੀ ਹੈ, ਦੇਖਦੀ ਕੀ ਹੈ ਸਰਕਾਰ।
ਹੂੰ ਹੂੰ
ਸਰਕਾਰ ਦੇ ਕੇਸ ਖੜਦੇ ਹੀ ਨਹੀਂ।
ਇੱਕ ਹੋਰ ਜਿਹੜਾ ਹੈਗਾ ਸੁੰਦਰ ਸ਼ਾਮ ਅਰੋੜਾ, ਤੁਹਾਨੂੰ ਪਤਾ ਹੁਸ਼ਿਆਰਪੁਰ ਵਾਲਾ, ਉਹਦੇ ਖਿਲਾਫ ਵੀ ਕੇਸ ਸੀ।
ਬਿਲਕੁਲ ਜੀ।
ਉਹਦੇ ਖਿਲਾਫ ਕੇਸ ਇਹ ਸੀ ਕਿ ਜਦੋਂ ਉਹ ਵਜ਼ੀਰ ਹੁੰਦਾ ਸੀ, ਉਹਨੇ ਇੱਕ ਜਿਹੜੀ ਹੈਗੀ ਹੈ ਕੋਈ ਜ਼ਮੀਨ ਦੇ ਕੋਈ ਜਿਹੜੀ ਆਪਣੀਆਂ ਤੁਹਾਡੀ ਇੰਡਸਟਰੀ ਵਾਸਤੇ ਜ਼ਮੀਨਾਂ ਰਾਖਵੀਆਂ ਰੱਖੀਆਂ ਸੀਗੀਆਂ, ਉਹਨਾਂ ਨੂੰ ਪਲਾਟ ਬਣਾ ਕੇ ਵੇਚਣ ਦੀ ਇਜਾਜ਼ਤ ਦੇ ਦਿੱਤੀ ਸੀ।
ਹੂੰ ਹੂੰ
ਔਰ ਉਸ ਕੇਸ ਦੇ ਵਿੱਚ ਕਈ ਅਫਸਰ ਵੀ ਇਨਵੋਲਵ ਸੀ। ਬੜਾ ਨਾਂ ਚੱਲਦਾ ਹੁੰਦਾ ਸੀ ਉਹਨਾਂ ਦਿਨਾਂ ਦੇ ਵਿੱਚ, ਬਹੁਤ ਜ਼ਿਆਦਾ ਜਿਹੜਾ ਚਰਚਾ ਦੇ ਵਿੱਚ ਸੀ। ਇੱਕ ਨਾਂ ਸੀ ਨੀਲਮਾ ਦਾ।
ਹੂੰ ਹੂੰ
ਨੀਲਮਾ ਆਈਏਐਸ ਆਫੀਸਰ ਹੁੰਦੀ ਸੀ, ਪਰਚਾ ਉਹਦੇ ਖਿਲਾਫ ਵੀ ਦਰਜ ਹੋ ਗਿਆ ਸੀ।
ਜੀ ਜੀ।
ਲੇਕਿਨ ਉਦੋਂ ਪੰਜਾਬ ਦੇ ਸਾਰੇ ਆਈਏਐਸ ਅਫਸਰਾਂ ਨੇ ਸਟ੍ਰਾਈਕ ਕਰਤੀ ਸੀ, ਇੱਕ ਕਿਸਮ ਦੀ ਆਨਾਨਾਨੀ ਸਟ੍ਰਾਈਕ ਕਰਤੀ ਸੀ, ਤੇ ਸਰਕਾਰ ਨੂੰ ਫਿਰ ਝੁਕਣਾ ਪਿਆ ਉਹਨਾਂ ਅਫਸਰਾਂ ਦੇ ਸਾਹਮਣੇ।
ਹੂੰ ਹੂੰ ਜੀ
ਕਈ ਅਫਸਰ ਉਹਨਾਂ ਦੇ ਵਿੱਚੋਂ ਜੇਲ੍ਹ 'ਚ ਵੀ ਰਹਿ ਕੇ ਆਏ ਹੈ, ਫੜੇ ਵੀ ਗਏ ਸੀ।
ਜੀ। ਹਾਂ ਹਾਂ।
ਔਰ ਹੁਣ ਉਹ ਜਿਹੜਾ ਸੁੰਦਰ ਸ਼ਾਮ ਅਰੋੜਾ ਵਾਲਾ ਕੇਸ ਸੀ, ਉਹ ਵੀ ਸੀਬੀਆਈ ਨੇ, ਆਪਣੀ ਹਾਈ ਕੋਰਟ ਨੇ ਕੱਲ ਉਹਦੀ ਜਿਹੜੀ ਹੈਗੀ ਹੈ FIR ਰੱਦ ਕਰਤੀ। ਭਾਰਤ ਭੂਸ਼ਣ ਵਾਲੀ FIR ਵੀ ਰੱਦ ਕਰਤੀ, ਉਹ ਵੀ ਰੱਦ ਕਰਤੀ। ਤੇ ਇੰਟਰਸਟਿੰਗ ਗੱਲ ਇਹਦੇ 'ਚ ਇਹ ਹੈ ਕਿ ਸੁੰਦਰ ਸ਼ਾਮ ਅਰੋੜੇ ਵਾਲੇ ਮਾਮਲੇ ਦੇ ਵਿੱਚ ਤਾਂ ਇਹ ਗੱਲ ਵੀ ਆਈ ਸੀ, ਉਸ ਵੇਲੇ ਦੇ ਜਿਹੜੇ ਵਿਜੀਲੈਂਸ ਬਿਊਰੋ ਦੇ ਇੱਕ AIG ਸੀ ਮਨਮੋਹਨ ਸ਼ਰਮਾ।
ਜੀ।
ਮਨਮੋਹਨ ਸ਼ਰਮਾ ਜਿਹੜਾ ਕਿਸੇ ਜ਼ਮਾਨੇ 'ਚ ਬੜਾ ਨੇੜੇ ਹੁੰਦਾ ਸੀ ਸੁੰਦਰ ਸ਼ਾਮ ਅਰੋੜੇ ਦੇ, ਉਹ ਉਹਨੂੰ ਚੰਗੀਆਂ ਪੋਸਟਾਂ ਤੋਂ ਹੁੰਦਾ ਸੀਗਾ ਕਾਂਗਰਸ ਪਾਰਟੀ ਦੇ ਰਾਜ ਵੇਲੇ ਸੁੰਦਰ ਸ਼ਾਮ ਅਰੋੜਾ, ਉਹਨੇ ਉਹਨੂੰ ਫੜ ਲਿਆ ਸੀ।
ਜੀ। ਹੂੰ ਹੂੰ
ਉਹ ਕਹਿੰਦਾ ਸੀ ਜੀ ਮੈਨੂੰ ਇਹ 50 ਲੱਖ ਰੁਪਇਆ ਦੇਣ ਦੀ ਕੋਸ਼ਿਸ਼ ਕੀਤੀ ਹੈ, ਯਾਦ ਕਰੋ ਤੁਸੀਂ।
ਹੂੰ ਹੂੰ
ਉਹ ਕਹਿੰਦੇ ਸੀ ਜੀ ਨੋਟ ਗਿਣਨ ਵਾਲੀ ਮਸ਼ੀਨ ਵੀ ਫੜ ਲਈ, ਤੇ ਉਹ ਕੇਸ ਵੀ ਜਿਹੜਾ ਹੈਗਾ ਜੀ ਵਿਜੀਲੈਂਸ, ਉਹ ਵੀ ਉੱਡ ਗਿਆ।
ਹੂੰ ਜੀ। ਹੂੰ ਹੂੰ
ਇਹਦਾ ਮਤਲਬ ਇਹ ਹੈ ਕਿ ਇਹ ਅਗਲੀ ਗੱਲ ਇਹ ਹੋ ਸਕਦੀ ਹੈ ਕਿ ਕਈ ਵਾਰੀ ਕੇਸ ਬਣਦਾ ਨਹੀਂ ਹੁੰਦਾ, ਫਿਰ ਸਿਆਸੀ ਦਬਾਅ ਇੰਨਾ ਪੈ ਜਾਂਦਾ ਕਿ ਕੇਸ ਜ਼ਰੂਰ ਬਣਾਓ।
ਹੂੰ ਹੂੰ
ਕਈ ਵਾਰੀ ਕੇਸ ਬਣਦਾ ਹੁੰਦਾ ਤੇ ਉਹਨਾਂ ਤੇ ਸਿਆਸੀ ਦਬਾਅ ਇੰਨਾ ਪੈ ਜਾਂਦਾ ਕਿ ਜੀ ਤੁਸੀਂ ਇਹ ਕੇਸ ਨਾ ਬਣਾਓ।
ਜੀ।
ਸੋ ਇਹਦੇ ਚ ਆਪਾਂ ਇਹ ਕਹਿੰਦੇ ਜਿਹੜਾ ਸਿਸਟਮ ਹੈ ਨਾ ਕਰਪਸ਼ਨ ਵਾਲਾ, ਭ੍ਰਿਸ਼ਟਾਚਾਰ ਵਾਲਾ, ਜਿਹਦਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਜੀ ਅਸੀਂ ਇਹਨੂੰ ਖਤਮ ਕਰਾਂਗੇ, ਉਹ ਖਤਮ ਨਹੀਂ ਹੋਇਆ, ਜਿਉਂ ਦਾ ਤਿਉਂ ਬਰਕਰਾਰ ਹੈ।
ਹੂੰ ਹੂੰ
ਪਹਿਲਾਂ ਦੂਜੇ ਕਰਦੇ ਸੀ, ਹੁਣ ਇਹ ਕਰਦੇ ਵੀ ਆਪਦਿਆਂ ਨੂੰ ਛੁਡਾ ਲਓ ਤੇ ਦੂਜਿਆਂ ਨੂੰ ਬਣਾ ਦਿਓ, ਦੂਜਿਆਂ ਨੂੰ ਪਕੜਾ ਦਿਓ ਤੇ ਆਪਦਿਆਂ ਨੂੰ ਛੁਡਾ ਦਿਓ।
ਹੂੰ ਹੂੰ
ਇਹੋ ਜਿਹਾ ਕੰਮ ਜਿਹੜਾ ਹੈ ਜੀ ਉਹ ਪਹਿਲਾਂ ਵੀ ਚੱਲਦਾ ਸੀ, ਅੱਜ ਵੀ ਚੱਲਦਾ ਹੈ ਤੇ ਚੱਲਦਾ ਰਹੂਗਾ।
ਜੀ।
ਲੇਕਿਨ ਇਹ ਦੋ ਕੇਸ ਜਿਹੜੇ ਹੈਗੇ ਹੈ, ਇਹਨਾਂ ਦੋ ਕੇਸਾਂ ਨਾਲ ਪੰਜਾਬ ਸਰਕਾਰ ਦੀ ਜਿਹੜੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਹੈ ਉਹਨੂੰ ਧੱਕਾ ਜ਼ਰੂਰ ਲੱਗਾ ਹੈ ਜੀ।
ਹੂੰ ਹੂੰ।